ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਸ ਪੰਜਾਬ ਦੀ ਸਟੇਜ ਤੋਂ ਕੱਲ੍ਹ ਜਿਹੜੀਆਂ ਜਬਲੀਆਂ ਮਾਰੀਆਂ ਗਈਆਂ, ਉਹਨਾਂ ਦੀ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ। ਪਹਿਲਾਂ ਮੇਰਾ ਮੂਡ ਸੀ, ਮੈਂ ਕਿਹਾ ਠੰਡ ਹੈਗੀ ਆ, ਹੀਟਰ ਲੱਗਾ ਹੈ, ਸੌਂਦੇ ਹਾਂ 2 ਘੰਟੇ। ਫਿਰ ਮੈਂ ਸੋਚਿਆ, ਮਨਾ, ਜਿਹੜੀ ਸੇਵਾ ਲਾਈ ਹੈ ਗੁਰੂ ਸਾਹਿਬ ਨੇ, ਉਹਦੇ ਵਿੱਚ ਆਪਾਂ ਨਾਗਾ ਕਿਉਂ ਪਾਉਣਾ, ਉਹਨੂੰ ਕੰਟੀਨਿਊ ਜਾਰੀ ਰੱਖੀਏ। ਫਿਰ ਇੱਕ ਪੋਸਟ ਆ ਗਈ, ਜਿਹੜੇ ਫਰੀਦਕੋਟ ਦੇ MP ਸਾਹਿਬ ਨੇ, ਸਾਹਿਬ ਤਾਂ ਕਾਹਦੇ ਨੇ, ਨਸ਼ੇੜੀ ਨੇ ਇਹ, ਭੁੱਕੀ ਖਾਣੇ, ਦੋ ਚਾਰ ਕਾਰਡ ਵੱਧ ਲੱਗੇ ਹੋਣੇ ਕੱਲ੍ਹ। ਅੱਛਾ, ਹੋਰ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਇੱਧਰ ਨੂੰ ਹੋ ਲਈਏ। ਇਹ ਕਹਿੰਦਾ, ਜੇ ਅੰਮ੍ਰਿਤਪਾਲ ਨੂੰ ਤੁਸੀਂ ਜੇਲ੍ਹ ਤੋਂ ਬਾਹਰ ਦੇਖਣਾ ਚਾਹੁੰਦੇ ਹੋ ਤਾਂ ਕਹਿੰਦੇ ਉਹਨੂੰ ਮੁੱਖ ਮੰਤਰੀ ਬਣਾਓ। ਦੇਖੋ ਜਬਲੀਆਂ ਇਹਨਾਂ ਦੀ। ਮਤਲਬ ਇਹ ਪੈਮਾਨਾ ਹੋ ਗਿਆ ਵੀ ਗੁੰਡਾਗਰਦੀ ਕਰੋ, ਲੋਕਾਂ ਦੀਆਂ ਕੁੜੀਆਂ ਨੂੰ ਛੇੜੋ, ਅਸ਼ਲੀਲ ਚੈਟਾਂ ਕਰੋ, ਗੈਂਗਸਟਰਾਂ ਦੇ ਨਾਲ ਸੰਬੰਧ ਬਣਾਓ, ਲੁੱਟ ਖਸੁੱਟ ਕਰੋ, ਥਾਣਿਆਂ ਤੇ ਹਮਲੇ ਕਰੋ, ਜੇਲ੍ਹ ਵਿੱਚ ਚਲੇ ਜਾਓ, NSA ਲਵਾ ਲਓ, ਬਾਅਦ ਦੇ ਵਿੱਚ ਜੇ ਬਾਹਰ ਲੈ ਕੇ ਆਉਣਾ ਹੈ ਤਾਂ ਮੁੱਖ ਮੰਤਰੀ ਬਣਾਓ। ਜੁੱਤੀਆਂ ਨਾ ਇੰਨੀਆਂ ਇਕੱਠੀਆਂ ਕਰਕੇ ਰੱਖੀਆਂ ਹੋਣ ਫਿਰ, ਤੇ ਮੈਨੂੰ ਕਹਿ ਦੇਵੇ ਗਿਆਨੀ ਬੂਟਾ ਸਿੰਘ ਤੂੰ ਮਾਰਨੀਆਂ ਨੇ, ਫਿਰ ਮੈਂ 1000 ਮਾਰ ਕੇ ਇੱਕ ਗਿਣਿਆ ਕਰਾਂ, 1000 ਮਾਰ ਕੇ ਇੱਕ ਗਿਣਿਆ ਕਰਾਂ। ਤੁਸੀਂ ਲਾ ਲਓ ਵੀ ਜਦੋਂ 100 ਜੁੱਤੀਆਂ ਮਾਰੂੰ ਤਾਂ ਲੱਖ ਹੋ ਗਈ, ਤੇ ਲੱਖ ਜੁੱਤੀਆਂ ਨਾਲ ਕਿੰਨੀਆਂ ਲਾਹਨਤਾਂ ਪੈਂਦੀਆਂ ਨੇ। ਇਹ ਮਾਰਨ ਦੀ ਲੋੜ ਨਹੀਂ, ਮੈਨੂੰ ਇੰਨਾ ਹੀ ਕਹਿਣ ਦੀ ਲੋੜ ਹੈ ਬਸ। ਇਹ ਕੌਣ ਨੇ ਜੀ? ਇਹ ਫਰੀਦਕੋਟ ਦੇ MP ਸਾਹਿਬ ਨੇ, ਸਰਦਾਰ ਸਰਬਜੀਤ ਸਿੰਘ ਖਾਲਸਾ। ਅੱਛਾ, ਥੋੜ੍ਹੀ ਜਿਹੀ ਬੈਕਗ੍ਰਾਉਂਡ ਦੱਸ ਦਿਆਂ ਕੀ ਹੈ ਇਹਨਾਂ ਦੀ। ਜਦੋਂ ਇਹਨੇ ਇਲੈਕਸ਼ਨ ਲੜੀ ਸੀ ਨਾ, ਘਰ ਵਾਲੀ ਪਿੱਟਦੀ ਸੀ, ਮੈਂ ਤਾਂ ਟੂਮਾਂ ਵੇਚੀਆਂ, ਗੱਡੀ 'ਚ ਤੇਲ ਤਾਂ ਪਾਇਆ। MP ਬਣ ਗਿਆ, ਚੜ੍ਹਾਵੇ ਚੜ੍ਹੇ ਵਧੀਆ। ਫਿਰ ਇਹਦੇ ਭਰਾ ਨੇ ਆਸਟ੍ਰੇਲੀਆ ਤੋਂ ਫੋਨ ਕੀਤਾ, ਕਹਿੰਦਾ ਸਾਡਾ ਭਰਾ ਸਰਬਜੀਤ ਸਿੰਘ MP ਕੋਠੀ ਦੱਬੀ ਬੈਠਾ। ਚਲੋ, ਫਿਰ ਉਹਨੇ ਨਾਲ ਇੱਕ ਹੋਰ ਤੰਜ ਕੱਸਿਆ, ਕਹਿੰਦਾ ਕੋਠੀ ਵਿੱਚ ਕਬੂਤਰ ਰੱਖੀ ਬੈਠਾ। ਫਿਰ ਹੋਰ ਹੋਈ ਗੱਲ, ਇੱਕ ਮੀਡੀਆ ਪੱਤਰਕਾਰ ਨੇ ਪੁੱਛ ਲਿਆ, ਅਖੇ ਤੁਸੀਂ ਡੋਡੇ ਖਾਂਦੇ ਹੋ? ਹਾਂਜੀ ਹਾਂ, ਖਾ ਲਈਦੇ ਆ ਮਾੜੇ ਮੋਟੇ। ਅੱਛਾ, ਫਿਰ ਡੋਡੇ ਪੀਂਦੇ ਵੀ ਕਰਿਓ? ਨਾ, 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 ਉਹ ਤਾਂ ਮਿਕਸੀ ਵਿੱਚ ਇੱਕ ਵਾਰੀ ਪੀਹੇ ਸੀ, ਐਵੇਂ ਗੱਲ ਬਣ ਗਈ, ਐਵੇਂ ਗੱਲ ਬਣ ਗਈ, ਬਣ ਗਈ, ਬਣ ਗਈ। ਆਹ ਕਰਤੂਤਾਂ ਇਹਨਾਂ ਦੀ।
ਹੁਣ ਇਹ ਭਾਪੇ ਤਰਸੇਮੇ ਦੀ ਸਟੇਜ ਤੇ ਖੜਾ ਸੀ, ਮੂਤਪਾਲ ਦੇ ਭਾਪੇ ਦੀ ਸਟੇਜ ਤੇ। ਅੱਛਾ, ਨਾਲ ਬੀਬੀ ਆਉਂਦੀ ਹੈ ਸੱਚ, ਬਲਵਿੰਦਰ ਕੌਰ ਰਾਜਮਾਤਾ, ਉੱਥੇ ਖੜਾ ਸੀ, ਉੱਥੇ ਇਹਨੇ ਬਿਆਨ ਦਿੱਤਾ। ਜੇ ਕਹਿੰਦਾ ਅੰਮ੍ਰਿਤਪਾਲ ਨੂੰ ਬਾਹਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਉਹਨੂੰ ਮੁੱਖ ਮੰਤਰੀ ਬਣਾਓ। ਉਹ ਭਰਾਵੋ, ਖਡੂਰ ਸਾਹਿਬ ਤੋਂ ਇੱਕ ਵਾਰੀ ਦਾਅ ਲੱਗ ਗਿਆ ਸੀ, ਲੱਗਿਆ ਨਹੀਂ ਸੀ, ਅਗਲੇ ਚਾਹੁੰਦੇ ਸੀ ਅਗਲੇ ਵੀ ਪੰਜਾਬ ਵਿੱਚ ਅੱਗ ਲਾਈਏ ਮਾੜੀ ਮੋਟੀ, ਅਗਲੇ ਚਾਹੁੰਦੇ ਸੀ। ਹੁਣ ਅਗਲਿਆਂ ਦੇ ਤੁਸੀਂ ਜਿੰਨਾ ਪਿੱਠੂ ਬਣੇ ਹੋਏ ਹੋ, ਇਹ ਜੱਗ ਜ਼ਾਹਰ ਹੈ, ਸਭ ਨੂੰ ਪਤਾ ਹੈ। ਇੰਨੀਆਂ ਤੁਸੀਂ ਜਬੜੀਆਂ ਸ਼ਹੀਦਾਂ ਦੀ ਧਰਤੀ ਤੇ ਮਾਰਦੇ ਹੋ, ਤੁਹਾਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਅੱਛਾ, ਇਹਨਾਂ ਨਾਲ ਦੋ ਚਾਰ ਹੋਰ ਸੀ ਉੱਥੇ, ਇੱਕ ਆ ਗੈਂਗਸਟਰ ਲੱਖਾ ਸਿਧਾਣਾ, ਸਿਰੇ ਦਾ ਗੁੰਡਾ ਬੰਦਾ, ਉਹ ਪਤਾ ਕੀ ਬੋਲਿਆ? ਕਹਿੰਦਾ ਸਮਝੋ ਸਮਝੋ, ਆਪਾਂ ਮੁੱਖ ਮੰਤਰੀ ਬਣਾਉਣਾ ਹੈ ਅੰਮ੍ਰਿਤਪਾਲ ਨੂੰ, ਸਮਝੋ। ਇਹਨੇ ਪਹਿਲਾਂ ਕਿਤੇ ਉਧਰੋਂ ਬੁਰਕੀ ਲੈ, ਕਿਤੇ ਉਧਰੋਂ ਬੁਰਕੀ ਲੈ, ਕਿਤੇ ਕੋਈ ਸਿੱਖ ਕੌਮ ਦਾ ਪ੍ਰਚਾਰਕ ਮਾਰਤਾ, ਮੱਝਾਂ ਦੀਆਂ ਮੰਡੀਆਂ ਵਿੱਚੋਂ ਡਰਾ ਧਮਕਾ ਕੇ ਨਜਾਇਜ਼ ਪਰਚੀਆਂ ਕੱਟੀਆਂ, ਫਿਰੌਤੀਆਂ ਲਈਆਂ। ਇਹ ਉਹ ਬੰਦਾ ਹੈ। ਅੱਛਾ, ਇਹ ਕਤੀੜ ਨਾ ਕਤੀੜ, ਇੱਕ ਤਾਂ ਆ ਭਾਨਾ ਸਿੱਧੂ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਉਹ ਮੱਛੀ ਵਾਲਾ, ਸੱਸਾ ਬੋਲਦੇ ਵੈਸੇ ਸੱਸਾ ਤਾਂ ਬੋਲਣਾ ਹੁੰਦਾ, ਮੱਛੀ ਮੱਛੀ, ਉਹ ਹੋ ਗਿਆ ਇੱਕ ਰੰਧਾਵਾ, ਤੇ ਇੱਕ ਉਹ ਸੁੱਖ ਹੋ ਗਿਆ। ਇਹ ਚਾਰ ਪੰਜ ਨੇ। ਪਹਿਲਾਂ ਇਹ ਦੀਪ ਸਿੱਧੂ ਨੂੰ ਨਾ ਪੂਰਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਪੂਰਾ ਜ਼ੋਰ ਲਾਇਆ, ਇੱਥੋਂ ਤੱਕ ਵੀ ਹੋ ਸਕਦਾ ਚੁਟਕੀ ਮਰਵਾ ਕੇ ਮਰਵਾ ਵੀ ਦਿੱਤਾ ਹੋਵੇ। ਤੇ ਹੁਣ ਅੰਮ੍ਰਿਤਪਾਲ ਕਤੀੜ ਦੇ ਭਾਪੇ ਕੋਲੇ ਵਗ ਗਏ ਵੀ ਸ਼ਾਇਦ ਸਾਨੂੰ ਕੁਛ ਮਾੜਾ ਮੋਟਾ ਟਿਕਟ ਟੁਕਟ ਮਿਲ ਜੇ, ਜਿੱਤ ਜਾਈਏ ਕਿਸੇ ਪਾਸੋਂ। ਪਰ ਨਾ, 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 ਜਿੰਨਾ ਚਿਰ ਆਹ ਬੰਦਾ ਬੈਠਾ ਹੈ, ਆਹ ਬੰਦਾ, ਨਾਂ ਲੈਣ ਦੀ ਲੋੜ ਹੀ ਨਹੀਂ, ਆਹ ਬੰਦਾ, ਆਹ ਦੇਖੋ ਨੀਲੀ ਪੱਗ ਵਾਲਾ, ਕਦੇ ਇਹਦੇ ਤੇ ਕੇਸਰੀ ਬੰਨ੍ਹੀ ਹੁੰਦੀ ਹੈ, ਕਦੇ ਯੈਲੋ ਬੰਨ੍ਹੀ ਹੁੰਦੀ ਹੈ, ਕਿਤੇ ਗੁਲਾਬੀ, ਕਿਤੇ ਪਿੰਕ, ਕਿਤੇ ਨਾਭੀ, ਬੜੀਆਂ ਪੱਗਾਂ ਬਦਲਦਾ ਇਹ ਬੰਦਾ। ਜਿੰਨਾ ਚਿਰ ਇਹ ਬੰਦਾ ਬੈਠਾ ਸਟੇਜ ਤੇ, ਆਹ ਬੰਦਾ ਬੈਠਾ ਹੈ, ਆਹ ਦੇਖਦੇ ਹੋ ਨਾ, ਚੰਗੀ ਤਰ੍ਹਾਂ ਦੇਖ ਲਓ, ਆਹ ਦੇਖੋ, ਚੰਗੀ ਤਰ੍ਹਾਂ ਦੇਖ ਲਓ, ਓਨਾ ਚਿਰ ਕਿਤੇ ਗੁੱਲੀ ਦਣ ਤਣ ਪੈਣ ਦੇ ਦੋ ਕਿਤੇ, ਜੜ੍ਹਾਂ ਪੱਟ ਕੇ ਛੱਡਾਂਗੇ ਜੜ੍ਹਾਂ, ਤੁਹਾਡੀਆਂ ਕਰਤੂਤਾਂ ਦੱਸਾਂਗੇ ਲੋਕਾਂ ਨੂੰ।
ਤੁਸੀਂ ਮੁੱਖ ਮੰਤਰੀ, ਤੁਹਾਨੂੰ ਤਾਂ ਮੈਂ ਪਿੰਡ ਦਾ ਮੈਂਬਰ ਨਹੀਂ ਬਣਨ ਦਿੰਦਾ। ਵਾਰਸ ਪੰਜਾਬ ਦੀ ਜਥੇਬੰਦੀ ਵਾਲੇ ਹੋਣ, ਭਾਨਾ ਸਿੱਧੂ ਹੋਵੇ, ਲੱਖਾ ਸਿਧਾਣਾ ਹੋਵੇ, ਅੰਮ੍ਰਿਤਪਾਲ ਦਾ ਭਾਪਾ ਹੋਵੇ ਜਾਂ ਸਰਬਜੀਤ MP ਹੋਵੇ ਨਸ਼ੇੜੀ, ਜਿਹੜੇ ਮਰਜ਼ੀ ਹੋਣ, ਜਿੱਥੇ ਮਰਜ਼ੀ ਖੜ ਜਾਣ, ਜਿੱਥੇ ਮਰਜ਼ੀ, ਕਿਉਂਕਿ ਤੁਸੀਂ ਕੌਮ ਨੂੰ ਬਰਬਾਦ ਕਰਨ ਵਾਸਤੇ, ਕੌਮ ਨੂੰ ਗੁੰਮਰਾਹ ਕਰਨ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕਰਨ ਵਾਸਤੇ ਤੁਰੇ ਫਿਰਦੇ ਹੋ ਤੁਸੀਂ। ਤੁਹਾਡੀਆਂ ਚੀਕਾਂ ਮਰਵਾ ਦਿਆਂਗੇ, ਚੀਕਾਂ। ਆ ਭਾਨੇ ਵਰਗੇ ਕਿਵੇਂ ਤਿੰਗ ਤਿੰਗ ਕੇ ਬੋਲਦੇ, ਜਿਵੇਂ ਕਬਜ਼ ਹੋਈ ਹੁੰਦੀ ਹੈ। ਪਹਿਲਾਂ ਗਰਮ ਪਾਣੀ ਪੀ ਲਿਆ ਕਰੋ ਮਾੜਾ ਮੋਟਾ, ਪੇਟ ਸਾਫ਼ ਹੋ ਜੇ, ਐਂ ਟੈਨਸ਼ਨ ਫਰੀ ਹੋ ਕੇ ਬੋਲੋ ਫਿਰ। ਕਿੱਦਾਂ ਸਰਕਾਰੀ ਬੱਸਾਂ, ਸਰਕਾਰੀ ਬੱਸਾਂ, ਤੁਹਾਡੇ ਪਿਓ ਦੀਆਂ ਨੇ ਸਰਕਾਰੀ ਬੱਸਾਂ? ਅਗਲਾ ਮੁੱਖ ਮੰਤਰੀ ਹੈ, ਮਾਰੋ ਚੀਕਾਂ। ਇਹ ਤੁਹਾਡੀ ਤੜ ਨਹੀਂ, ਇਹ ਚੀਕਾਂ ਨੇ, ਚੀਕਾਂ, ਚੀਕਾਂ ਨੇ। ਮਾੜੀ ਜਿਹੀ ਤੀਲੀ ਨਾ, ਮਾੜੀ ਜਿਹੀ ਤੀਲੀ, ਸੀਖਾਂ ਦੀ ਡੱਬੀ ਤੁਸੀਂ ਦੇਖੀ ਹੋਣੀ ਹੈ, ਇੱਕ ਤੀਲੀ ਕੱਢੋ ਸੀਖ ਇੱਕ, ਕਿੰਨਾ ਕੁ ਮਸਾਲਾ ਲੱਗਿਆ ਹੁੰਦਾ ਤੇ ਘਸਾ ਕੇ ਸਿੱਟੋ, ਜੰਗਲਾਂ ਦੇ ਜੰਗਲ ਸਾੜ ਦਿੰਦੀ ਹੈ। ਫਿਰ ਪਤਾ ਨਹੀਂ ਕਿਹੜੀਆਂ ਫਾਇਰ ਬ੍ਰਿਗੇਡ ਮਸ਼ੀਨਾਂ, ਦੂਜੀਆਂ ਫਾਇਰ ਮਸ਼ੀਨਾਂ, ਜਾਣੀ ਕਿ ਗੱਡੀਆਂ ਅੱਗ ਬੁਝਾਉਣ ਵਾਸਤੇ ਮੰਗਾਉਣੀਆਂ ਪੈਂਦੀਆਂ ਨੇ। ਉਹ ਅੱਗ ਫੇਰ ਵੀ ਨਹੀਂ ਬੁਝਦੀ। ਤੁਹਾਡੇ ਅੱਗ ਉਹ ਲੱਗੀ ਹੋਈ ਹੈ ਹੁਣ, ਚੀਕਾਂ ਪੈਂਦੀਆਂ ਨੇ, ਚੀਕਾਂ। ਬੜਾ ਕੁਛ। ਬਸ ਮਾੜੀ ਜਿਹੀ ਗੱਲ ਕਰਕੇ ਇੱਕ ਸ਼ਬਦ ਲੈਣਗੇ ਇਹ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੀ, ਇਹ ਸ਼ਬਦ ਬੋਲ ਕੇ ਫਿਰ ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਮੈਨੂੰ ਮਿਲੇ, ਮੈਨੂੰ ਮਿਲੇ, ਫਿਰ ਇਦਾਂ ਬੋਲਦੇ ਨੇ। ਇਹ ਸਭ ਨੂੰ ਪਤਾ ਹੈ, ਇਹ ਸਭ ਨੂੰ ਪਤਾ ਹੈ ਵੀ ਲੋਕਾਂ ਨੂੰ ਅਸਲੀਅਤ ਤੁਹਾਡੀ ਸਮਝ ਲੱਗ ਚੁੱਕੀ ਹੈ। ਔਰ ਜਿੱਥੇ ਘਾਟ ਰਹਿੰਦੀ ਹੈ ਮਾੜੀ ਮੋਟੀ, ਉਹ ਆਪਾਂ ਬੈਠੇ ਹਾਂ। ਆਪਣਾ ਕੰਮ ਕੀ ਆ? ਅਸੀਂ ਤਾਂ ਜਿਹੜਾ ਵੀ ਬੰਦਾ, ਇਹ ਕੈਮਰਾ ਹੈ, ਇਹ ਤਾਂ ਇੰਨੇ ਥਾਂ ਤੋਂ ਇੰਨੇ ਐਂਗਲ ਤੋਂ ਵਾਚ ਕਰਦਾ ਹੈ, ਇਹਦੀ ਅੱਖ ਤੋਂ ਕੋਈ ਬਚ ਨਹੀਂ ਸਕਦਾ। ਲੱਭਦੇ ਹਾਂ ਅਸੀਂ, ਲੱਭਦੇ ਹਾਂ, ਠੀਕ ਹੈ ਨਾ? ਉਹ ਜਿਵੇਂ ਕਹਿੰਦੇ ਆ, ਘਾਹ ਵਿੱਚੋਂ ਸੂਈ ਲੱਭਣੀ ਮੁਸ਼ਕਲ ਹੈ, ਅਸੀਂ ਸੂਈ ਲੱਭਦੇ ਹਾਂ, ਸਾਡਾ ਇਹ ਕੰਮ ਹੈ। ਤੁਹਾਡੇ ਵਰਗੀਆਂ ਕਤੀੜਾਂ ਜਿੱਥੇ ਜਾ ਕੇ ਵੀ ਨੁਕਸਾਨ ਕਰਨਗੀਆਂ, ਹੁੰਦਾ ਨਹੀਂ ਮੱਖਣ ਚੋਂ ਵਾਲ ਕੱਢ ਕੇ ਵਗਾਹ ਕੇ ਮਾਰਨਾ, ਉਹ ਕੰਮ ਸਾਡਾ ਹੈ। ਸਮਝ ਆਈ ਗੱਲ ਦੀ? ਤੁਹਾਡੇ ਪੈਰ ਲੱਗਣ ਦੇ ਦਿਆਂਗੇ? ਤੁਸੀਂ ਪੈਰ ਧਰ ਕੇ ਦਿਖਾਓ, ਪਹਿਲੀ ਕਰਤੂਤ ਦੱਸ ਦਿਆ ਕਰਾਂਗੇ ਵੀ ਆਹ ਉਹ ਆ ਓਏ, ਆਹ ਉਹ ਆ ਓਏ, ਆਹ ਉਹ ਹੈ, ਆਹ ਉਹ ਹੈ। ਫਿਰ ਬੋਲਿਓ, ਚੀਕਾਂ ਨਾ ਮਾਰੋ, ਚੀਕਾਂ। ਸ਼ਰਮ ਨਹੀਂ ਆਈ ਮਾੜੀ ਮੋਟੀ? ਮਾੜੀ ਮੋਟੀ ਸ਼ਰਮ ਆਈ ਨਹੀਂ? ਉੱਥੇ ਬੋਲੇ ਕਿ ਪੰਜਾਬ ਨੂੰ ਨਸ਼ਿਆਂ ਨੇ ਬਰਬਾਦ ਕਰਤਾ। ਉਹ ਜਿਹੜੇ ਬੋਲ